ਚੰਡੀਗੜ੍ਹ ਦੇ ਵਿੱਚ ਠੱਗਾਂ ਨੇ ਇੱਕ ਬਜ਼ੁਰਗ ਮਹਿਲਾ ਨੂੰ ਨਿਸ਼ਾਨਾ ਬਣਾਇਆ ਤੇ ਉਸ ਤੋਂ 95 ਲੱਖ ਰੁਪਏ ਦੀ ਠੱਗੀ ਕਰ ਲਈ। ਬਜ਼ੁਰਗ ਮਹਿਲਾ ਨੂੰ ਠੱਗਾਂ ਨੇ ਆਧਾਰ ਕਾਰਡ ਗਲਤ ਤਰੀਕੇ ਦੇ ਨਾਲ ਸਕੈਨ ਹੋਣ ਦਾ ਡਰਾਵਾ ਦਿੱਤਾ ਤੇ ਬੱਚਿਆਂ ਦੀ ਗ੍ਰਿਫਤਾਰੀ ਹੋ ਜਾਣ ਦੀ ਧਮਕੀ ਦਿੱਤੀ ਗਈ, ਜਿਸ ਤੋਂ ਬਾਅਦ ਬਜ਼ੁਰਗ ਨੇ ਵੱਖ-ਵੱਖ ਖਾਤਿਆਂ ਤੋਂ ਪੈਸੇ ਟ੍ਰਾਂਸਫਰ ਕਰ ਦਿੱਤੇ। ਮਹਿਲਾ ਨੇ ਰਿਟਾਇਰਮੈਂਟ ਖਾਤੇ ਦੇ ਵਿੱਚ ਪੈਸੇ ਟ੍ਰਾਂਸਫਰ ਕੀਤੇ। ਮੁਲਜ਼ਮਾਂ ਨੇ ਮਹਿਲਾ ਨੂੰ 3 ਦਿਨ ਤੱਕ ਡਿਜੀਟਲ ਅਰੈਸਟ ਕਰਕੇ ਰੱਖਿਆ। ਮੋਹਾਲੀ ਦੇ ਖਰੜ ਦੇ ਵਿੱਚ ਫਰਜ਼ੀ ਪੁਲਿਸ ਵਾਲਿਆਂ ਨੇ ਇੱਕ ਇਮੀਗ੍ਰੇਸ਼ਨ ਏਜੰਟ ਦੇ ਨਾਲ 15 ਲੱਖ ਰੁਪਏ ਦੀ ਠੱਗੀ ਕੀਤੀ। ਮੁਲਜ਼ਮ ਨਕਲੀ ਡੀਐਸਪੀ ਬਣ ਕੇ ਆਪਣੇ 5 ਸਾਥੀਆਂ ਦੇ ਨਾਲ ਆਇਆ। ਮੁਲਜ਼ਮ ਨੇ ਖੁਦ ਨੂੰ ਜਲੰਧਰ ਦੀ ਕ੍ਰਾਈਮ ਬ੍ਰਾਂਚ ਦੀ ਟੀਮ ਦੱਸਿਆ। ਮਰਸੀਡੀਜ਼ ਕਾਰ ਦੇ ਵਿੱਚ ਸਵਾਰ ਹੋ ਕੇ ਫਰਜ਼ੀ ਪੁਲਿਸ ਟੀਮ ਆਈ ਸੀ। ਮੁਲਜ਼ਮ ਨੇ ਏਜੰਟ ਨੂੰ ਗ੍ਰਿਫਤਾਰੀ ਦਾ ਦਬਕਾ ਮਾਰ ਕੇ 30 ਲੱਖ ਰੁਪਏ ਦੀ ਮੰਗ ਕੀਤੀ, ਪਰ ਏਜੰਟ ਨੇ 15 ਲੱਖ ਰੁਪਏ ਦਿੱਤੇ। 15 ਲੱਖ ਲੈ ਕੇ ਫਰਜ਼ੀ ਪੁਲਿਸ ਵਾਲਿਆਂ ਨੇ ਏਜੰਟ ਨੂੰ ਛੱਡ ਦਿੱਤਾ। ਮੋਹਾਲੀ ਦੇ ਕੁੰਬੜਾ ਦੇ ਵਿੱਚ ਪੁਲਿਸ ਨੇ ਨਕਲੀ ਪੁਲਿਸ ਬਣ ਕੇ ਠੱਗੀ ਮਾਰਨ ਵਾਲਿਆਂ ਨੂੰ ਕਾਬੂ ਕੀਤਾ। ਮੁਲਜ਼ਮ ਨਕਲੀ ਪੁਲਿਸ ਬਣ ਕੇ ਦੁਕਾਨਦਾਰਾਂ ਤੋਂ ਠੱਗੀ ਮਾਰਦੇ ਸਨ। ਮੋਬਾਈਲਾਂ ਦੀ ਦੁਕਾਨ ਤੋਂ ਮੁਲਜ਼ਮਾਂ ਨੇ ਕਈ ਹਜ਼ਾਰਾਂ ਦੀ ਠੱਗੀ ਕੀਤੀ ਸੀ। ਦੁਕਾਨਦਾਰ ਨੂੰ ਧਮਕਾ ਕੇ 3 ਮਹਿੰਗੇ ਫੋਨ ਤੇ ਹਜ਼ਾਰਾਂ ਰੁਪਏ ਦੀ ਠੱਗੀ ਕੀਤੀ ਗਈ ਸੀ। ਪੁਲਿਸ ਨੇ 2 ਮੁਲਜ਼ਮਾਂ ਦੀ ਨਿਸ਼ਾਨਦੇਹੀ ਤੇ 3 ਹੋਰ ਮੁਲਜ਼ਮਾਂ ਨੂੰ ਕਾਬੂ ਕੀਤਾ। ਅੰਮ੍ਰਿਤਸਰ ਦੇ ਰਸੂਲਪੁਰ ਕਲਰ ਦੇ ਵਿੱਚ ਦੋ ਧਿਰਾਂ ਦੇ ਵਿਚਾਲੇ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋ ਗਿਆ। ਨਿਹੰਗਾਂ ਦੇ ਬਾਣੇ ਦੇ ਵਿੱਚ ਕੁਝ ਲੋਕਾਂ ਨੇ ਇੱਕ ਘਰ ਤੇ ਹਮਲਾ ਕਰ ਦਿੱਤਾ। ਜ਼ਮੀਨ ਦੇ ਝਗੜੇ ਨੂੰ ਲੈ ਕੇ ਇੱਕ ਧਿਰ ਨੇ ਨਿਹੰਗ ਬੁਲਾ ਲਏ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲੇ ਦੀ ਕੋਸ਼ਿਸ਼ ਕੀਤੀ ਗਈ। ਪੀੜਤ ਪਵਨ ਕੁਮਾਰ ਦਾ ਕਹਿਣਾ ਹੈ ਕਿ ਉਸਨੇ ਕੁਝ ਸਮਾਂ ਪਹਿਲਾਂ 8 ਲੱਖ ਰੁਪਏ ਦੇ ਵਿੱਚ ਜਗ੍ਹਾ ਲਈ ਹੈ, ਪਰ ਵੇਚਣ ਵਾਲੀ ਧਿਰ 7 ਲੱਖ ਰੁਪਏ ਲੈਣ ਦੇ ਬਾਵਜੂਦ ਵੀ ਹੁਣ ਰਜਿਸਟਰੀ ਕਰਵਾਉਣ ਦੇ ਵਿੱਚ ਆਨਾਕਾਨੀ ਕਰ ਰਹੀ। ਤਰਨਤਾਰਨ ਦੇ ਹਰਿਆਣਾ ਦੇ ਫਤਿਹਾਬਾਦ ਦੇ ਵਿੱਚ ਅਨੋਖੇ ਤਰ੍ਹਾਂ ਦੀ ਅੰਤਿਮ ਯਾਤਰਾ ਕੱਢੀ ਗਈ। 80 ਸਾਲਾਂ ਦੀ ਮਹਿਲਾ ਦੇ ਸੰਸਕਾਰ ਦੇ ਲਈ ਵਿਸ਼ਾਲ ਅੰਤਿਮ ਯਾਤਰਾ ਕੱਢੀ ਗਈ, ਜਿਸ ਦੇ ਲਈ ਪੰਜਾਬ ਤੋਂ ਡੀਜੇ ਸਿਸਟਮ ਮੰਗਵਾਇਆ ਗਿਆ। ਫੌਜੀ ਬੈਂਡ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਯਾਤਰਾ ਕੱਢੀ ਗਈ। ਯਾਤਰਾ ਦੇ ਦੌਰਾਨ ਪਰਿਵਾਰ ਨੇ ਸੜਕ ਤੇ ਨੋਟਾਂ ਦਾ ਮੀਂਹ ਵਰਾਇਆ। ਪਰਿਵਾਰ ਨੇ ਯਾਤਰਾ ਦੇ ਵਿੱਚ 10 ਸਕਾਰਪੀਓ ਗੱਡੀਆਂ ਦਾ ਕਾਫਲਾ ਵੀ ਰੱਖਿਆ। ਗੱਡੀਆਂ ਤੇ ਮ੍ਰਿਤਕ ਮਹਿਲਾ ਦੀ ਤਸਵੀਰ ਲਗਾਈ ਗਈ। ਅੰਤਿਮ ਯਾਤਰਾ ਦੇ ਵਿੱਚ 1000 ਤੋਂ ਜ਼ਿਆਦਾ ਲੋਕ ਸ਼ਾਮਲ ਹੋਏ। ਸੰਗਰੂਰ ਦੇ ਵਿੱਚ ਚੋਰਾਂ ਨੇ ਇੱਕ ਵਿਆਹ ਵਾਲੇ ਘਰ ਦੇ ਵਿੱਚ ਹੱਥ ਸਾਫ਼ ਕੀਤਾ। ਪੂਰਾ ਪਰਿਵਾਰ ਕੁੜੀ ਦਾ ਵਿਆਹ ਕਰਨ ਪੈਲਸ ਦੇ ਵਿੱਚ ਗਿਆ ਹੋਇਆ ਸੀ। ਪਿੱਛੇ ਤੋਂ ਚੋਰਾਂ ਨੇ ਘਰ ਦੇ ਵਿੱਚ 15 ਲੱਖ ਰੁਪਏ ਦੀ ਚੋਰੀ ਕਰ ਲਈ। ਚੋਰ ਘਰ ਦੇ ਵਿੱਚ ਪਏ ਗਹਿਣੇ, ਫੋਨ, ਗੈਸ ਸਿਲੰਡਰ ਤੇ LED ਸਣੇ ਕਈ ਕੀਮਤੀ ਚੀਜ਼ਾਂ ਲੈ ਗਏ। ਵਿਆਹ ਵਾਲੀ ਕੁੜੀ ਕੈਨੇਡਾ ਤੋਂ ਆਈ ਸੀ ਤਾਂ ਚੋਰਾਂ ਨੇ ਅਲਮਾਰੀ ਦੇ ਵਿੱਚ ਪਏ $1500 ਵੀ ਚੋਰੀ ਕਰ ਲਏ। ਕਾਦੀਆਂ ਦੇ ਵਿੱਚ ਚੋਰਾਂ ਨੇ ਦਿਨ ਦਿਹਾੜੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ। ਚੋਰ ਘਰ ਦੇ ਵਿੱਚ ਪਏ ਨਗਦੀ, ਆਈਫੋਨ, ਸੈਮਸੰਗ ਮੋਬਾਈਲ ਲੈ ਕੇ ਫਰਾਰ ਹੋ ਗਏ। ਘਰ ਦੇ ਮਾਲਕ ਮੁਤਾਬਿਕ ਉਹਨਾਂ ਦੇ ਪਿਤਾ ਜੀ ਦਾ ਕੁਝ ਦਿਨ ਪਹਿਲਾਂ ਦੇਹਾਂਤ ਹੋ ਗਿਆ ਸੀ। ਉਹ ਆਪਣੇ ਪਿਤਾ ਦੇ ਫੁੱਲ ਤਾਰਨ ਗੋਇੰਦਵਾਲ ਸਾਹਿਬ ਗਏ ਹੋਏ ਸਨ। ਜਦਕਿ ਪਰਿਵਾਰ ਘਰ ਵਾਪਸ ਆਇਆ ਤਾਂ ਘਰ ਦੀ ਰਸੋਈ ਦੀ ਖਿੜਕੀ ਟੁੱਟੀ ਹੋਈ ਸੀ। ਘਰ ਦੇ ਵਿੱਚ ਪਈ ਅਲਮਾਰੀਆਂ ਦੇ ਤਾਲੇ ਵੀ ਟੁੱਟੇ ਹੋਏ ਮਿਲੇ। ਚੰਡੀਗੜ੍ਹ ਪੁਲਿਸ ਨੇ ਹਾਰਡੀ ਸੰਧੂ ਦਾ ਸ਼ੋਅ ਰੁਕਵਾ ਦਿੱਤਾ। ਲਾਈਵ ਕੰਸਰਟ ਦੀ ਰਿਹਰਸਲ ਦੇ ਦੌਰਾਨ ਪੁਲਿਸ ਹਾਰਡੀ ਸੰਧੂ ਨੂੰ ਥਾਣੇ ਲੈ ਕੇ ਗਈ। ਪੁਲਿਸ ਨੂੰ ਕੰਸਰਟ ਦੀ ਪਰਮਿਸ਼ਨ ਨਾ ਹੋਣ ਦੀ ਸ਼ਿਕਾਇਤ ਮਿਲੀ ਸੀ। ਪੁਲਿਸ ਨੇ ਸਿੰਗਰ ਨੂੰ ਸੈਕਟਰ 34 ਦੇ ਥਾਣੇ ਦੇ ਵਿੱਚ ਬਿਠਾ ਕੇ ਵੈਰੀਫਿਕੇਸ਼ਨ ਕੀਤੀ। ਪਰਮਿਸ਼ਨ ਲੈਟਰ ਤੇ ਪੁੱਛਗਿੱਛ ਤੋਂ ਬਾਅਦ ਪੁਲਿਸ ਨੇ ਹਾਰਡੀ ਸੰਧੂ ਨੂੰ ਹਾਲਾਂਕਿ ਛੱਡ ਦਿੱਤਾ। ਹਾਲਾਂਕਿ ਇਸ ਤੋਂ ਬਾਅਦ ਉਸੇ ਥਾਂ ਤੇ ਫੈਸ਼ਨ ਸ਼ੋਅ ਤਾਂ ਹੋਇਆ, ਪਰ ਹਾਰਡੀ ਸੰਧੂ ਨੇ ਲਾਈਵ ਪਰਫਾਰਮੈਂਸ ਨਹੀਂ ਦਿੱਤੀ।
ਛੱਤੀਸਗੜ੍ਹ ਦੇ ਬੀਜਾਪੁਰ ਵੱਡਾ ਨਕਸਲੀ ਐਨਕਾਊਂਟਰ ਹੋਇਆ। ਸੁਰੱਖਿਆ ਬਲਾਂ ਨੇ 31 ਨਕਸਲੀਆਂ ਨੂੰ ਢੇਰ ਕਰ ਦਿੱਤਾ। ਹਮਲੇ ਦੇ ਵਿੱਚ 2 ਜਵਾਨ ਸ਼ਹੀਦ ਹੋ ਗਏ ਤੇ 2 ਜਵਾਨ ਜ਼ਖਮੀ ਹੋਏ ਨੇ। ਜ਼ਖਮੀਆਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਸੁਰੱਖਿਆ ਬਲਾਂ ਨੇ ਵੱਡੀ ਗਿਣਤੀ ਦੇ ਵਿੱਚ ਹਥਿਆਰ ਤੇ ਵਿਸਫੋਟਕ ਸਮੱਗਰੀ ਬਰਾਮਦ ਕੀਤੀ ਹੈ। ਜਵਾਨਾਂ ਨੇ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਵੀ ਚਲਾਇਆ ਹੋਇਆ। ਬਰਾਮਦ ਕੀਤੀ ਸਮੱਗਰੀ ਦੇ ਵਿੱਚੋਂ ਆਟੋਮੈਟਿਕ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਮੈਕਸੀਕੋ ਹੁਸ਼ਿਆਰਪੁਰ ਦੇ ਪਿੰਡ ਪੋਸੀ ਦੇ ਵਿੱਚ ਦੋ ਗੱਡੀਆਂ ਹਾਦਸੇ ਦਾ ਸ਼ਿਕਾਰ ਹੋ ਗਈਆਂ। ਹਾਦਸੇ ਤੋਂ ਬਾਅਦ ਇੱਕ ਗੱਡੀ ਨਹਿਰ ਦੇ ਵਿੱਚ ਡਿੱਗੀ। ਹਾਲਾਂਕਿ ਨਹਿਰ ਦੇ ਵਿੱਚ ਪਾਣੀ ਨਾ ਹੋਣ ਦੇ ਕਾਰਨ ਵੱਡੇ ਨੁਕਸਾਨ ਤੋਂ ਬਚਾਅ ਰਿਹਾ, ਪਰ ਗੱਡੀ ਚਾਲਕ ਨੂੰ ਸੱਟਾਂ ਲੱਗੀਆਂ ਨੇ। ਨਹਿਰ ਦੇ ਆਲੇ ਦੁਆਲੇ ਰੇਲਿੰਗ ਨਾ ਹੋਣ ਦੇ ਕਾਰਨ ਗੱਡੀ ਨਹਿਰ ਦੇ ਵਿੱਚ ਡਿੱਗੀ। ਕੁਝ ਮਹੀਨੇ ਪਹਿਲਾਂ ਵੀ ਨਹਿਰ ਦੇ ਵਿੱਚ ਗੱਡੀ ਡਿੱਗਣ ਦੇ ਨਾਲ 3 ਲੋਕਾਂ ਦੀ ਮੌਤ ਹੋ ਗਈ ਸੀ। ਗੜਸ਼ੰਕਰ ਦੇ ਵਿੱਚ ਟਰੱਕ ਤੇ ਕਾਲਜ ਦੀ ਬੱਸ ਦੇ ਵਿਚਾਲੇ ਜ਼ਬਰਦਸਤ ਟੱਕਰ ਹੋ ਗਈ। ਓਵਰਲੋਡ ਬੇਕਾਬੂ ਟਰੱਕ ਬੱਸ ਦੇ ਨਾਲ ਟਕਰਾ ਗਿਆ। ਹਾਦਸੇ ਦੌਰਾਨ ਮੋਟਰਸਾਈਕਲ ਸਵਾਰ ਵੀ ਟਰੱਕ ਦੀ ਲਪੇਟ ਦੇ ਵਿੱਚ ਆ ਗਿਆ। ਇਸੇ ਦੌਰਾਨ ਮੋਟਰਸਾਈਕਲ ਸਵਾਰ ਦੀ ਮੌਤ ਹੋ ਗਈ। ਇਲਾਜ ਦੇ ਦੌਰਾਨ ਬੱਸ ਡਰਾਈਵਰ ਦੀ ਵੀ ਜਾਨ ਚਲੀ ਗਈ। ਬੱਸ ਦੇ ਵਿੱਚ ਸਵਾਰ 10 ਵਿਦਿਆਰਥਣਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈਆਂ। ਮ੍ਰਿਤਕਾਂ ਦੀ ਪਹਿਚਾਣ ਗਗਨਦੀਪ ਤੇ ਗੋਲਡੀ ਵਜੋਂ ਹੋਈ ਹੈ। ਮੋਗਾ ਦੇ ਪਿੰਡ ਡਾਲਾ ਦੇ ਕੋਲ ਇੱਕ ਮਾਰੂਤੀ ਕਾਰ ਨੇ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ। ਹਾਦਸੇ ਦੇ ਵਿੱਚ ਬਾਈਕ ਸਵਾਰ ਦੀ ਮੌਤ ਹੋ ਗਈ, ਜਦਕਿ ਬਾਈਕ ਪਿੱਛੇ ਬੈਠਾ ਵਿਅਕਤੀ ਜ਼ਖਮੀ ਹੋ ਗਿਆ। ਪੁਲਿਸ ਨੇ ਕਾਰ ਚਾਲਕ ਨੂੰ ਹਿਰਾਸਤ ਵਿੱਚ ਲੈ ਲਿਆ। ਮ੍ਰਿਤਕ ਦੀ ਪਹਿਚਾਣ ਰਣਜੀਤ ਸਿੰਘ ਵਜੋਂ ਹੋਈ ਹੈ। ਮ੍ਰਿਤਕ ਦੇ ਦੋ ਬੇਟਿਆਂ ਦੀ ਵੀ ਪਹਿਲਾਂ ਸੜਕ ਹਾਦਸਿਆਂ ਦੇ ਵਿੱਚ ਮੌਤ ਹੋ ਗਈ ਸੀ। ਹੁਣ ਪਰਿਵਾਰ ਦੇ ਵਿੱਚ ਉਸ ਦੇ ਪਤਨੀ ਤੇ ਮਾਂ ਰਹਿ ਗਏ ਨੇ। ਅਬੋਹਰ ਦੇ ਵਿੱਚ ਇੱਕ ਬਾਈਕ ਤੇ ਆਟੋ ਦੀ ਟੱਕਰ ਹੋ ਗਈ, ਜਿਸ ਦੇ ਵਿੱਚ ਦੋ ਲੋਕ ਜ਼ਖਮੀ ਹੋਏ ਨੇ। ਬਾਈਕ ਸਵਾਰ ਸੜਕ ਤੇ ਯੂ ਟਰਨ ਲੈ ਰਿਹਾ ਸੀ ਤਾਂ ਇੱਕ ਆਟੋ ਦੇ ਨਾਲ ਟਕਰਾ ਗਿਆ, ਜਿਸ ਦੇ ਵਿੱਚ ਬਾਈਕ ਚਾਲਕ ਤੇ ਆਟੋ ਚਾਲਕ ਦੋਵੇਂ ਹੀ ਜ਼ਖਮੀ ਹੋ ਗਏ। ਸੜਕ ਤੇ ਡਿੱਗਣ ਦੇ ਕਾਰਨ ਬਾਈਕ ਸਵਾਰ ਨੌਜਵਾਨ ਨੂੰ ਕਾਫੀ ਸੱਟਾਂ ਲੱਗੀਆਂ ਨੇ। ਹਾਦਸੇ ਦਾ ਕਾਰਨ ਬਾਈਕ ਦੀ ਓਵਰ ਸਪੀਡ ਦੱਸਿਆ ਜਾ ਰਿਹਾ ਹੈ। ਜਲੰਧਰ ਦੇ ਨੈਸ਼ਨਲ ਹਾਈਵੇ ਤੇ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਰੋਡ ਤੇ ਪਲਟ ਗਈ। ਕਾਰ ਸਵਾਰ ਵਿਆਹਾਂ ਦੇ ਵਿੱਚ ਕੈਟਰਿੰਗ ਦਾ ਕੰਮ ਕਰਦੇ ਸੀ। ਕਾਰ ਦੇ ਵਿੱਚ ਸਵਾਰ ਨੌਜਵਾਨ ਮੋਗਾ ਦੇ ਇੱਕ ਪੈਲੇਸ ਤੋਂ ਵਿਆਹ ਸਮਾਗਮ ਤੋਂ ਵਾਪਸ ਪਰਤ ਰਹੇ ਸਨ। ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਤਿੰਨ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਜ਼ਖਮੀ ਨੌਜਵਾਨ ਹਿਮਾਚਲ ਦੇ ਰਹਿਣ ਵਾਲੇ ਸਨ। ਫਤਿਹਗੜ੍ਹ ਸਾਹਿਬ ਦੇ ਖਮਾਣੋ ਦੇ ਵਿੱਚ ਬਦਮਾਸ਼ਾਂ ਨੇ ਗੁੰਡਾਗਰਦੀ ਕੀਤੀ। ਹਥਿਆਰਬੰਦ ਬਦਮਾਸ਼ਾਂ ਨੇ ਇੱਕ ਘਰ ਨੂੰ ਅੱਗ ਲਗਾ ਦਿੱਤੀ। ਘਰ ਤੇ ਪੈਟਰੋਲ ਛਿੜਕ ਕੇ ਬਦਮਾਸ਼ਾਂ ਨੇ ਅੱਗ ਲਗਾਈ। 12 ਦੇ ਕਰੀਬ ਬਦਮਾਸ਼ਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਅੱਗ ਲੱਗਣ ਦੇ ਕਾਰਨ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਹਾਲਾਂਕਿ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਨਵਤੇਜ ਸਿੰਘ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਦੱਸਿਆ ਹੈ ਕਿ ਉਹ ਜਿਸ ਮਕਾਨ ਦੇ ਵਿੱਚ ਰਹਿੰਦਾ ਉਸ ਨੂੰ ਲੈ ਕੇ ਰਣਜੀਤ ਸਿੰਘ ਵਾਸੀ ਅਮਰੀਕਾ ਦੇ ਨਾਲ ਉਹਨਾਂ ਦਾ ਕੇਸ ਚੱਲ ਰਿਹਾ। ਜ਼ੀਰਕਪੁਰ ਦੇ ਵਿੱਚ ਚੱਲਦੀ ਐਕਟਿਵਾ ਨੂੰ ਅੱਗ ਲੱਗ ਗਈ। ਮਹਿਲਾ ਚਾਲਕ ਦੀ ਐਕਟਿਵਾ ਰੁਕਣ ਦੇ ਕਾਰਨ ਸਟਾਰਟ ਨਹੀਂ ਹੋ ਰਹੀ ਸੀ। ਸੜਕ ਤੇ ਜਾ ਰਹੇ ਰਾਹਗੀਰਾਂ ਨੇ ਐਕਟਿਵਾ ਦੇ ਵਿੱਚੋਂ ਨਿਕਲ ਰਹੇ ਧੂੰਏਂ ਬਾਰੇ ਦੱਸਿਆ ਤਾਂ ਮਹਿਲਾ ਨੇ ਐਕਟਿਵਾ ਤੋਂ ਛਾਲ ਮਾਰ ਕੇ ਆਪਣੀ ਜਾਨ ਬਚਾਈ। ਇਸ ਮੌਕੇ ਰਾਹਗੀਰਾਂ ਨੇ ਐਕਟਿਵਾ ਤੇ ਪਾਣੀ ਪਾ ਕੇ ਅੱਗ ਤੇ ਕਾਬੂ ਪਾਇਆ। ਵਾਇਰਿੰਗ ਦੇ ਵਿੱਚ ਖਰਾਬੀ ਹੋਣ ਦੇ ਕਾਰਨ ਇਹ ਹਾਦਸਾ ਵਾਪਰਿਆ।
ਖੰਨਾ ਦੇ ਪਿੰਡ ਇੱਕੋਲਾਹਾ ਦਾ ਨੌਜਵਾਨ ਕਿਸਾਨੀ ਮਸਲਿਆਂ ਦੇ ਲਈ ਮੈਰਾਥਨ ਆਰੰਭ ਕਰ ਰਿਹਾ ਹੈ। ਕਿਸਾਨੀ ਮਸਲਿਆਂ ਦਾ ਹੱਲ ਨਾ ਨਿਕਲਣ ਦੇ ਕਾਰਨ ਦਿਲਪ੍ਰੀਤ ਸਿੰਘ ਢਿੱਲੋਂ ਦੌੜ ਲਗਾ ਕੇ ਪਾਰਲੀਮੈਂਟ ਹਾਊਸ ਜਾ ਰਿਹਾ ਹੈ। ਦਿਲਪ੍ਰੀਤ 55 ਘੰਟੇ ਅੰਦਰ ਲਗਭਗ 302 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਾਰਲੀਮੈਂਟ ਪਹੁੰਚੇਗਾ, ਜਿੱਥੇ ਕਿਸਾਨੀ ਮੁੱਦਿਆਂ ਸੰਬੰਧੀ ਆਪਣਾ ਮੈਮੋਰੈਂਡਮ ਸੌਂਪੇਗਾ। ਦਿਲਪ੍ਰੀਤ ਸਿੰਘ ਪੇਸ਼ੇ ਵਜੋਂ ਐਥਲੈਟਿਕ ਕੋਚ ਹੈ ਤੇ ਬੱਚਿਆਂ ਨੂੰ ਟ੍ਰੇਨਿੰਗ ਦਿੰਦਾ ਹੈ। ਬਠਿੰਡਾ ਦੇ ਵਿਰਕ ਖੁਰਦ ਦੀ ਇੱਕ ਸਹਿਕਾਰੀ ਸੁਸਾਇਟੀ ਤੇ ਲੱਖਾਂ ਰੁਪਏ ਗਬਨ ਕਰਨ ਦਾ ਇਲਜ਼ਾਮ ਲੱਗਿਆ। ਪਿੰਡ ਦੇ ਲੋਕਾਂ ਨੇ ਮਾਮਲੇ ਦੇ ਵਿੱਚ ਵਿਜੀਲੈਂਸ ਜਾਂਚ ਕਰਵਾਉਣ ਦੀ ਮੰਗ ਕੀਤੀ ਹੈ। ਕਿਸਾਨਾਂ ਦਾ ਇਲਜ਼ਾਮ ਹੈ ਕਿ ਕਈ ਕਿਸਾਨਾਂ ਦੀ ਮੌਤ ਤੋਂ ਬਾਅਦ ਵੀ ਉਹਨਾਂ ਦੇ ਜਾਅਲੀ ਦਸਤਖਤ ਕਰਵਾ ਕੇ ਪੈਸੇ ਕਢਵਾਏ ਗਏ ਤੇ ਉਹਨਾਂ ਨੇ ਕਰਜ਼ਾ ਵੀ ਨਹੀਂ ਲਿਆ ਜਿੰਨਾ ਸੈਕਟਰੀ ਨੇ ਬਣਾ ਦਿੱਤਾ। ਪ੍ਰਸ਼ਾਸਨ ਨੇ ਪੂਰੇ ਮਾਮਲੇ ਤੇ ਕੇਸ ਦਰਜ ਕਰ ਲਿਆ। ਦਿੱਲੀ ਦੇ ਕਸਟਮ ਵਿਭਾਗ ਨੂੰ ਵੱਡੀ ਕਾਮਯਾਬੀ ਮਿਲੀ ਹੈ। ਇੱਕ ਭਾਰਤੀ ਮਹਿਲਾ ਯਾਤਰੀ ਤੋਂ ਦੋ ਮਿਕਸਰ ਗ੍ਰਾਈਂਡਰ ਦੇ ਵਿੱਚੋਂ 893 ਗ੍ਰਾਮ ਸੋਨਾ ਮਿਲਿਆ, ਜਿਸ ਦੀ ਕੀਮਤ ਲਗਭਗ 77 ਲੱਖ ਰੁਪਏ ਦੱਸੀ ਜਾ ਰਹੀ ਹੈ। ਐਕਸਰੇ ਦੇ ਵਿੱਚ ਚੈਕਿੰਗ ਦੇ ਦੌਰਾਨ ਮਹਿਲਾ ਦੇ ਬੈਗ ਦੇ ਵਿੱਚੋਂ ਸ਼ੱਕੀ ਚੀਜ਼ ਬਰਾਮਦ ਹੋਣ ਦਾ ਸ਼ੱਕ ਹੋਇਆ, ਜਿਸ ਤੋਂ ਬਾਅਦ ਚੈਕਿੰਗ ਕਰਨ ਤੇ 893 ਗ੍ਰਾਮ ਸੋਨਾ ਬਰਾਮਦ ਕੀਤਾ ਗਿਆ। ਖਨੌਰੀ ਬਾਰਡਰ ਤੇ ਡੱਲੇਵਾਲ ਨੂੰ ਮੈਡੀਕਲ ਸਹੂਲਤ ਨਹੀਂ ਮਿਲ ਰਹੀ। ਪਿਛਲੇ 6 ਦਿਨਾਂ ਤੋਂ ਡੱਲੇਵਾਲ ਨੂੰ ਡ੍ਰਿਪ ਨਹੀਂ ਲਗਾਈ ਜਾ ਰਹੀ। ਡਾਕਟਰਾਂ ਨੂੰ ਡ੍ਰਿਪ ਲਗਾਉਣ ਦੇ ਲਈ ਡੱਲੇਵਾਲ ਦੀਆਂ ਨਾੜਾਂ ਨਹੀਂ ਮਿਲ ਰਹੀਆਂ। ਬਾਂਹ ਤੇ ਹੱਥ ਦੀਆਂ ਨਾੜਾਂ ਨਾ ਮਿਲਣ ਦੇ ਕਾਰਨ ਡ੍ਰਿਪ ਨਹੀਂ ਲਗਾਈ ਜਾ ਰਹੀ। ਡਾਕਟਰਾਂ ਦੀ ਟੀਮ ਹੁਣ ਪੈਰਾਂ ਦੀਆਂ ਨਾੜਾਂ ਲੱਭਣ ਦੇ ਵਿੱਚ ਲੱਗੀ ਹੋਈ ਹੈ। ਸਰੀਰ ਜ਼ਿਆਦਾ ਕਮਜ਼ੋਰ ਹੋਣ ਦੇ ਕਾਰਨ ਡਾਕਟਰਾਂ ਨੂੰ ਨਾੜਾਂ ਲੱਭਣ ਦੇ ਵਿੱਚ ਪਰੇਸ਼ਾਨੀ ਆ ਰਹੀ ਹੈ। ਡੱਲੇਵਾਲ ਦਾ ਮਰਨ ਵਰਤ 76ਵੇਂ ਦਿਨ ਦੇ ਵਿੱਚ ਵੀ ਦਾਖਲ ਹੋ ਗਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲੇ ਨੇ bjp ਵਿਧਾਇਕ ਮਨਜਿੰਦਰ ਸਿੰਘ ਸਿਰਸਾ। ਦਿੱਲੀ ਦੇ ਵਿੱਚ ਜਥੇਦਾਰ ਹਰਪ੍ਰੀਤ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ। ਹੈੱਡ ਗ੍ਰੰਥੀ ਗਿਆਨੀ ਰਣਜੀਤ ਸਿੰਘ ਦੇ ਨਾਲ ਵੀ ਮੁਲਾਕਾਤ ਕੀਤੀ ਗਈ। ਰਾਜੌਰੀ ਗਾਰਡਨ ਤੋਂ ਦਰਅਸਲ ਮਨਜਿੰਦਰ ਸਿੰਘ ਸਿਰਸਾ ਚੋਣ ਜਿੱਤੇ ਨੇ 18,190 ਵੋਟਾਂ ਦੇ ਫਰਕ ਦੇ ਨਾਲ, ਜੋ ਕਿ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ। ਇਸ ਦੇ ਵਿਚਾਲੇ ਇਹ ਮੁਲਾਕਾਤ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਮੁਲਾਕਾਤ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ। ਜਥੇਦਾਰ ਹਰਪ੍ਰੀਤ ਸਿੰਘ ਨੂੰ ਮਿਲੇ ਨੇ bjp ਵਿਧਾਇਕ ਮਨਜਿੰਦਰ ਸਿੰਘ ਸਿਰਸਾ। ਤੁਹਾਨੂੰ ਇੱਥੇ ਵੀ ਦੱਸ ਦਈਏ ਕਿ ਐਸਜੀਪੀਸੀ ਅੰਤਰਿਮ ਕਮੇਟੀ ਦੇ ਵੱਲੋਂ ਜੋ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਜਾਂਚ ਦੇ ਲਈ 3 ਮੈਂਬਰੀ ਕਮੇਟੀ ਬਣਾਈ ਗਈ ਹੈ, ਜੋ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੀਆਂ ਸੇਵਾਵਾਂ, ਜੋ ਕਿ ਉਹਨਾਂ ਦੇ ਸੇਵਾਵਾਂ ਤੇ ਰੋਕ ਲਗਾਈ ਗਈ ਹੈ। ਪਹਿਲਾਂ 15 ਦਿਨ ਰੋਕ ਲਗਾਈ ਗਈ, ਫਿਰ 1 ਮਹੀਨਾ ਵਧਾਇਆ ਗਿਆ, ਫਿਰ 1 ਮਹੀਨਾ ਹੋਰ ਵਧਾਇਆ ਗਿਆ। ਤਾਂ ਇਸ ਦੇ ਵਿਚਾਲੇ ਜਦੋਂ bjp ਦੇ ਉਮੀਦਵਾਰ ਮਨਜਿੰਦਰ ਸਿੰਘ ਸਿਰਸਾ ਰਜੌਰੀ ਗਾਰਡਨ ਤੋਂ ਮੈਦਾਨ ਦੇ ਵਿੱਚ ਉਤਰੇ, ਵੱਡੀ ਜਿੱਤ ਹਾਸਲ ਕੀਤੀ, 18,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਜਿੱਤੇ ਨੇ। ਤਾਂ ਇਸ ਦੇ ਵਿਚਾਲੇ ਇਹ ਮੁਲਾਕਾਤ ਦੀਆਂ ਤਸਵੀਰਾਂ ਆਈਆਂ ਨੇ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲੇ ਨੇ bjp ਵਿਧਾਇਕ ਮਨਜਿੰਦਰ ਸਿੰਘ ਸਿਰਸਾ। ਦਿੱਲੀ ਦੇ ਵਿੱਚ ਜਥੇਦਾਰ ਹਰਪ੍ਰੀਤ ਸਿੰਘ ਦੇ ਨਾਲ ਇਹ ਮੁਲਾਕਾਤ ਕੀਤੀ ਗਈ। ਉੱਥੇ ਹੈੱਡ ਗ੍ਰੰਥੀ ਗਿਆਨੀ ਰਣਜੀਤ ਸਿੰਘ, ਜੋ ਕਿ ਸ੍ਰੀ ਬੰਗਲਾ ਸਾਹਿਬ ਗੁਰੂ ਘਰ ਦੇ ਹੈੱਡ ਗ੍ਰੰਥੀ ਨੇ ਗਿਆਨੀ ਰਣਜੀਤ ਸਿੰਘ, ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਹੈ। ਰਜੌਰੀ ਗਾਰਡਨ ਤੋਂ ਦਰਅਸਲ ਮਨਜਿੰਦਰ ਸਿੰਘ ਸਿਰਸਾ ਚੋਣ ਜਿੱਤੇ ਨੇ। ਤਾਂ ਜਦੋਂ ਹੁਣ ਆਖਰਕਾਰ ਅਗਲਾ ਮੁੱਖ ਮੰਤਰੀ ਦਿੱਲੀ ਦਾ ਕੌਣ ਹੋਵੇਗਾ, ਤਾਂ ਉਸ ਰੇਸ ਦੇ ਵਿੱਚ ਵੀ ਮਨਜਿੰਦਰ ਸਿੰਘ ਸਿਰਸਾ ਦਾ ਨਾਮ ਸਭ ਤੋਂ ਉੱਪਰ ਚੱਲ ਰਿਹਾ, ਸਭ ਤੋਂ ਅੱਗੇ ਚੱਲ ਰਿਹਾ ਤੇ ਇਸ ਦੇ ਵਿਚਾਲੇ ਮੁਲਾਕਾਤ ਦੀਆਂ ਤਸਵੀਰਾਂ ਬਹੁਤ ਅਹਿਮ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜੇ ਹੋਏ ਨੇ। ਅਵਨੇਸ਼, ਤਸਵੀਰਾਂ ਮੁਲਾਕਾਤ ਦੀਆਂ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਨੇ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲੇ ਨੇ bjp ਵਿਧਾਇਕ ਮਨਜਿੰਦਰ ਸਿੰਘ ਸਿਰਸਾ।
ਪਰਮਿੰਦਰ, ਦੇਖੋ, ਕੱਲ ਤੋਂ ਜਦੋਂ ਤੋਂ ਮਨਜਿੰਦਰ ਸਿੰਘ ਸਿਰਸਾ ਐਮਐਲਏ ਬਣੇ ਆ, ਉਸ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਆ ਉਹ ਕਾਫੀ ਤੇਜ਼ ਹੋ ਗਈਆਂ। ਓਬਵੀਅਸਲੀ ਉਹਨਾਂ ਨੂੰ ਮਿਲਣ ਵਾਲਿਆਂ ਦਾ ਤੇ ਉਹਨਾਂ ਨਾਲ ਜਿਹੜਾ ਸੰਪਰਕ ਸਥਾਪਿਤ ਕਰਨ ਵਾਲਿਆਂ ਦਾ ਲਗਾਤਾਰ ਸਿਲਸਿਲਾ ਵੱਧਦਾ ਜਾ ਰਿਹਾ ਹੈ। ਉਸੇ ਕੜੀ ਦੇ ਮੱਦੇਨਜ਼ਰ ਹੀ ਅੱਜ ਬੰਗਲਾ ਸਾਹਿਬ ਗੁਰਦੁਆਰੇ ਵਿਖੇ ਮਨਜਿੰਦਰ ਸਿੰਘ ਸਿਰਸਾ ਨੂੰ ਜਿਹੜੇ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਹੈ ਗਿਆਨੀ ਰਣਜੀਤ ਸਿੰਘ ਤੇ ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਹੈ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਮੁਲਾਕਾਤ ਕੀਤੀ ਹੈ ਮਨਜਿੰਦਰ ਸਿੰਘ ਸਿਰਸਾ ਨਾਲ। ਤੇ ਇਸ ਦੀ ਜਿਹੜੀ ਜਾਣਕਾਰੀ ਹੈ ਮਨਜਿੰਦਰ ਸਿੰਘ ਸਿਰਸਾ ਨੇ ਬਕਾਇਦਾ ਆਪਦੇ ਸੋਸ਼ਲ ਮੀਡੀਆ ਪੋਸਟ ਤੇ ਪਾ ਕੇ ਜਾਣਕਾਰੀ ਦਿੱਤੀ ਹੈ ਕਿ ਮੇਰੀ ਦੋਨੋਂ ਜਿਹੜੀਆਂ ਪੰਥਕ ਸ਼ਖਸੀਅਤਾਂ ਨਾਲ ਮੁਲਾਕਾਤ ਹੋਈ ਹੈ ਤੇ ਉਹਨਾਂ ਨੂੰ ਮਿਲ ਕੇ ਮੈਂ ਆਸ਼ੀਰਵਾਦ ਪ੍ਰਾਪਤ ਕੀਤਾ ਤੇ ਨਾਲੇ ਉਹਨਾਂ ਤੋਂ ਹੀ ਪਵਿੱਤਰ ਜਿਹੜਾ ਹੈ ਸਿਰੋਪਾਓ ਪ੍ਰਾਪਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਨਾਲ ਹੀ ਮਨਜਿੰਦਰ ਸਿੰਘ ਸਿਰਸਾ ਨੇ ਇੱਕ ਬੜੀ ਇੰਟਰਸਟਿੰਗ ਗੱਲ ਲਿਖੀ ਹੈ ਕਿ ਦੋਵਾਂ ਸਤਿਕਾਰਿਤ ਹਸਤੀਆਂ ਦਾ ਦਿਲੋਂ ਧੰਨਵਾਦ ਕਰਦਾ ਹੋਇਆ ਪੰਥ, ਕੌਮ ਅਤੇ ਦੇਸ਼ ਦੀ ਬਿਹਤਰੀ ਲਈ ਨਿਰੰਤਰ ਕਾਰਜਸ਼ੀਲ ਰਹਿਣ ਦਾ ਵਾਅਦਾ ਕਰਦਾ ਹਾਂ। ਯਾਨੀ ਕਿ ਉਹਨਾਂ ਨੇ ਵਾਅਦਾ ਕੀਤਾ ਵੀ ਪੰਥ ਤੇ ਕੌਮ, ਕੌਮ ਮਤਲਬ ਸਿੱਖ ਕੌਮ ਅਤੇ ਦੇਸ਼ ਦੀ ਬਿਹਤਰੀ ਲਈ। ਪਰਮਿੰਦਰ, ਜਦੋਂ ਤੋਂ ਕੱਲ ਮਨਜਿੰਦਰ ਸਿੰਘ ਸਿਰਸਾ ਜਿੱਤੇ ਹੈ ਤੇ ਉਦੋਂ ਤੋਂ ਇਹ ਕਿਆਸਰਾਈਆਂ ਚੱਲ ਰਹੀਆਂ ਕਿ ਸਿੱਖ ਫੇਸ ਹੋਣ ਦੇ ਨਾਤੇ ਮਨਜਿੰਦਰ ਸਿੰਘ ਸਿਰਸਾ ਨੂੰ ਦਿੱਲੀ ਸਰਕਾਰ ਵਿੱਚ bjp ਕੋਈ ਨਾ ਕੋਈ ਮਹੱਤਵਪੂਰਨ ਸਥਾਨ ਦੇ ਸਕਦੀ ਹੈ, ਕਿ ਜਾਂ ਤਾਂ ਉਹ ਕੈਬਨਿਟ ਵਿੱਚ ਇੱਕ ਕੋਈ ਸਿੱਖ ਚਿਹਰਾ ਹੋ ਸਕਦੇ ਨੇ ਤੇ ਜਾਂ ਇਸ ਤੋਂ ਵੀ ਇਲਾਵਾ ਕੋਈ ਵੱਡਾ ਅਹੁਦਾ ਉਹਨਾਂ ਨੂੰ ਦਿੱਤਾ ਜਾ ਸਕਦਾ ਹੈ। ਤੇ ਇਸੇ ਦੇ ਮੱਦੇਨਜ਼ਰ ਹੈ ਜਿਹੜੀ ਮਨਜਿੰਦਰ ਸਿੰਘ ਸਿਰਸਾ ਦੀਆਂ ਐਕਟੀਵਿਟੀਜ਼ ਕਾਫੀ ਵਧੀਆ ਹੋਈਆਂ ਤੇ ਉਸ ਤੋਂ ਬਾਅਦ ਹੀ ਅੱਜ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕੀਤੀ ਹੈ।
ਜੀ ਠੀਕ ਹੈ ਮਨੀਸ਼, ਫਿਲਹਾਲ ਦੀ ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲੇ ਨੇ bjp ਵਿਧਾਇਕ ਮਨਜਿੰਦਰ ਸਿੰਘ ਸਿਰਸਾ। ਉੱਥੇ ਦਿੱਲੀ ਦੇ ਵਿੱਚ ਦਰਅਸਲ ਜਥੇਦਾਰ ਹਰਪ੍ਰੀਤ ਸਿੰਘ ਦੇ ਨਾਲ ਮੁਲਾਕਾਤ ਹੋਈ ਹੈ। ਉੱਥੇ ਹੈੱਡ ਗ੍ਰੰਥੀ ਗਿਆਨੀ ਰਣਜੀਤ ਸਿੰਘ ਦੇ ਨਾਲ ਵੀ ਮਨਜਿੰਦਰ ਸਿਰਸਾ ਦੇ ਵੱਲੋਂ ਮੁਲਾਕਾਤ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਰਜੌਰੀ ਗਾਰਡਨ ਤੋਂ ਜੋ ਕਿ ਵੱਡੇ ਮਾਰਜਨ ਦੇ ਨਾਲ ਮਨਜਿੰਦਰ ਸਿਰਸਾ ਜਿੱਤਣ ਦੇ ਵਿੱਚ।